ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਇਹ ਵੀਰ ਨਾ ਸਬਜ਼ੀ ਵੇਚਦਾ ਅਤੇ ਇਹ ਵੀਰ ਜਦੋਂ ਸਬਜ਼ੀ ਵੇਚਦਾ ਤੇ ਇਸ ਵੀਰ ਦਾ ਹੋਕਾ ਸੁਣ ਕੇ ਨਾ ਤੁਸੀਂ ਵੀ ਇਸ ਵੀਰ ਦੇ ਫੈਨ ਹੋ ਜਾਵੋਗੇ। ਅਤੇ ਕਈ ਲੋਕਾਂ ਨੇ ਇਸ ਵੀਰ ਨੂੰ ਕਮੈਂਟ ਵੀ ਕੀਤੇ ਨੇ। ਇੱਕ ਬੰਦਾ ਕਹਿੰਦਾ ਕਿ ਇਹ ਮਸਲਾ ਸਾਰਾ ਰੋਟੀ ਦਾ ਅਤੇ ਅਗਲਾ ਬੰਦਾ ਕਹਿੰਦਾ ਕਿ ਸਾਡੇ ਪਿੰਡ ਵੀ ਜੱਸਾ ਵੀਰ ਆਉਂਦਾ ਸਵੇਰੇ ਸਵੇਰੇ ਸਾਗ ਵੇਚਣ ਅਤੇ ਅਗਲਾ ਬੰਦਾ ਕਹਿੰਦਾ ਕਿ ਆ ਗਿਆ ਵੀ ਆ ਗਿਆ ਜੱਸਾ ਵੀਰ ਆ ਗਿਆ, ਖਾ ਗਿਆ ਵੀ ਖਾ ਗਿਆ ਪ੍ਰੈਗਾ ਦਾ ਪੱਤਾ ਸਾਰਾ ਖਾ ਗਿਆ, ਖਾ ਗਿਆ ਵੀ ਪ੍ਰੈਗਾ ਦਾ ਸਾਰਾ ਪੱਤਾ ਖਾ ਗਿਆ। ਅੱਗੇ ਤੁਸੀਂ ਵੀ ਇੱਕ ਵਾਰ ਪੂਰੀ ਵੀਡੀਓ ਜ਼ਰੂਰ ਦੇਖੋ। ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਆ ਗਿਆ ਜੀ ਆ ਗਿਆ ਜੱਸਾ ਵੀਰ ਆ ਗਿਆ, ਭੈਣਾ ਮੇਰੇ ਕੋ ਸਾਗ ਪਾਲਕ ਮੇਥੇ ਧਨੀਆ ਸਾਗ, ਜੱਸਾ ਵੀਰ ਆ ਗਿਆ, ਮਾਇਆ ਦਾ ਪੁੱਤਰ ਆ ਗਿਆ, ਭੈਣਾ ਮੇਰੇ ਕੋ ਸਾਗ ਪਾਲਕ।
ਹਾਂਜੀ, ਕਿੱਦਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।